ਸੁਮਨ ਲੈ ਆ ਚਾਹ।
ਆਹ ਲਓ ਪੀ ਲਓ।
ਬੜਾ ਟਾਈਮ ਲਾਤਾ ਈ।
ਟਾਈਮ ਹੁਣ ਬਣਾਉਣ ਵਾਲੀ ਚਾਹ, ਟਾਈਮ ਤੇ ਲੱਗਣਾ ਸੀਗਾ।
ਉਹ ਮੇਰਾ ਇਰਾਦਾ ਸੀ ਮੈਂ ਚੱਲ ਚਾਹ ਪੀ ਕੇ ਟਾਈਮ ਨਾਲ ਮੈਂ ਨਿਕਲਦਾ, ਕੋਈ ਕੰਮ ਕੁਮ ਵੇਖਦਾ।
ਅੱਛਾ ਕੰਮ, ਆਹੋ ਚੱਲ ਜਾਓ ਤੇ ਕੰਮ ਲੱਭ ਜੇ ਨਾ, ਚੰਗੀ ਗੱਲ ਆ।
ਉਹ ਚੰਗੀ ਆ ਤਾਂ ਹੀ ਤੇ ਲੱਭਣ ਡਿਆ ਵਾਂ।
ਆਹੋ ਨਹੀਂ ਜਾਓ, ਰੱਬ ਦਾ ਨਾਂ ਲੈ ਕੇ ਜਾਓ, ਕੋਈ ਨਾ ਕੋਈ ਤੇ ਲੱਭੂਗਾ ਹੀ ਆ।
ਰੱਬ ਦਾ ਨਾਂ ਤੇ ਲਈਦਾ ਹੀ ਆ, ਪਰ ਰੱਬ ਨੇ ਸਾਥ ਦੇਣ ਨਹੀਂ ਡਿਆ।
ਕੋਈ ਨਹੀਂ ਦਊਗਾ, ਕੋਈ ਗੱਲ ਨਹੀਂ, ਅਸੀਂ ਕਿਹੜਾ ਕਿਸੇ ਦਾ ਮਾੜਾ ਕਰਨ ਡਏ ਆ, ਆਪੇ ਰੱਬ ਵੀ ਸਾਥ ਦਊਗਾ ਹੀ।
ਆਹ ਚਲੋ ਵੇਖੋ ਕੀ ਬਣਦਾ, ਆਪਣੇ ਵੱਲੋਂ ਤਾਂ ਕੋਸ਼ਿਸ਼ ਹੀ ਆ ਕਰਨ ਡਿਆ ਹੁਣ ਮੈਂ।
ਹਾਂ ਚੱਲ ਕੋਈ ਗੱਲ ਨਹੀਂ, ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਰੋਟੀ ਲਾ ਦਾਂ ਤੁਹਾਨੂੰ?
ਰੋਟੀ ਰਹਿਣ ਹੀ ਦੇ, ਕੀ ਅੰਬਰ ਵੇਖ ਲੈਨੇ, ਜੇ ਤੇ ਕੋਈ ਕੰਮ ਲੱਭ ਗਿਆ ਤੇ ਉੱਥੋਂ ਖਾ ਖੂ ਲਾਂਗੇ।
ਤੇ ਫਿਰ ਚਾਹ ਹੁਣ ਤੇ ਹੀ ਖਾ ਲਓ, ਚਾਹ ਨਾ ਖਾ ਲਓ ਦੋ।
ਨਹੀਂ ਯਾਰ ਰਹਿਣ ਦੇ, ਜੀ ਤੇ ਕਰਨ ਨਹੀਂ ਡਿਆ ਮੇਰਾ, ਸਵੇਰੇ ਸਵੇਰੇ ਕਿਹੜਾ ਜੀ ਕਰਦਾ ਖਾਣ ਨੂੰ।
ਤੇ ਨਹੀਂ ਤੇ ਜੇ ਕੰਮ ਲੱਭ ਜੂਗਾ ਤਾਂ ਉੱਥੇ ਤੇ ਉੱਥੇ ਕਿਹੜਾ ਟਾਈਮ ਨਾਲ ਰੋਟੀ ਮਿਲ ਜਾਂਦੀ ਹੈ, ਬਾਰਾਂ ਇੱਕ ਵਜੇ ਰੋਟੀ ਦਿੰਦੇ ਜਾ ਕੇ।
ਚਲੋ ਵੇਖ ਲੈਨੇ ਆ ਫਿਰ, ਜੇ ਰੋਟੀ ਖਾਣ ਦਾ ਪਿਆ ਫਿਰ ਲੇਟ ਹੋ ਜਾਣਾ।
ਏਦਾਂ ਕਰੋ, ਨਹੀਂ ਤੇ ਮੈਂ ਨਾਲ ਬੰਨ ਦਿੰਨੀ ਆ ਤੇ ਲੈ ਜਾਓ।
ਨਾਲ ਕਿਹੜਾ ਪੱਕਾ ਪਤਾ ਵਾ ਵੀ ਕੰਮ ਮਿਲ ਜਾਣਾ, ਨਾਲ ਤੇ ਮੈਂ ਤਾਂ ਖੜਾ ਵੀ ਜੇ ਪੱਕਾ ਪਤਾ ਹੋਏ ਵੀ ਕੰਮ ਮਿਲ ਜਾਣਾ ਤੇ ਉੱਥੇ ਮੈਂ ਕੰਮ ਕਰਨਾ।
ਚੱਲ ਕੋਈ ਗੱਲ ਨਹੀਂ, ਨਾਲ ਖੜੀ ਹੋਊਗੀ, ਨਾ ਵੀ ਕੰਮ ਮਿਲੂਗਾ ਤੇ ਨਾਲ ਲੈ ਆਇਓ, ਫਿਰ ਘਰ ਆਣ ਕੇ ਖਾ ਲਿਓ, ਭੁੱਖੇ ਤਾਂ ਨਾ ਰਹੋਗੇ।
ਹੁਣ ਰੋਟੀ ਚੁੱਕੀ ਫਿਰੂ ਮੈਂ ਨਾਲ?
ਚਲੋ ਤੁਹਾਡੀ ਮਰਜ਼ੀ, ਅੱਗੇ ਨਹੀਂ ਖੜਨੀ ਤੇ।
ਨਾਲੇ ਵੀਰ ਘਰੇ ਹੀ ਆ ਹੁਣ, ਤੇ ਉਹਨੂੰ ਕਹੀਂ ਵੀ ਪੱਠੇ ਪੁੱਠੇ ਪਾ ਦੂਗਾ।
ਕੋਈ ਨਹੀਂ, ਪਵਾ ਲੂੰਗੀ ਉਹਦੇ ਕੋਲ ਪੱਠੇ, ਕੋਈ ਗੱਲ ਨਹੀਂ।
ਆਹੋ ਬੱਲੇ ਜੇ ਮਿਲ ਗਿਆ ਤੇ ਠੀਕ ਹੈ, ਨਹੀਂ ਤੇ ਮੈਂ ਆ ਜਾਣਾ ਫਿਰ, ਨਾ ਮਿਲੂਗਾ ਤੇ ਉਹਦਾ ਟਾਈਮ ਨਾਲ ਹੀ ਆ, ਜੇ ਮਿਲ ਗਿਆ ਤੇ ਮੁੜ ਕੇ ਕਿਹੜਾ ਦੁਪਹਿਰਾਂ ਨੂੰ ਥੋੜੀ ਮਿਲਣਾ ਕੰਮ।
ਆਹੋ। ਨਹੀਂ ਇਹ ਤੇ ਸਵੇਰੇ ਸਵੇਰੇ ਪਤਾ ਕਰੀਏ ਫੇਰ ਹੀ ਮਿਲਦਾ ਵਾ। ਚਲੋ ਕੋਈ ਨਹੀਂ, ਤੁਸੀਂ ਪਤਾ ਕਰੋ, ਮਿਲੂਗਾ, ਕੋਈ ਗੱਲ ਨਹੀਂ। ਤੇ ਵੀਰ ਨੂੰ ਮੈਂ ਨਾ ਵੀ ਉਹਦੇ ਕੋਲ ਹੋਊਗਾ ਤੇ ਮੈਂ ਆਪ ਹੀ ਪੱਠੇ ਪੁੱਠੇ ਪਾ ਲਿਆ ਕਰੂੰਗੀ, ਕੋਈ ਗੱਲ ਨਹੀਂ।
ਉਹ ਚੱਲ ਆਪ ਨਾ ਕਰੀਂ, ਘਰ ਦਾ ਤੇ ਤੇਰੇ ਕੋਲ ਹੁੰਦਾ ਨਹੀਂ ਆ, ਤੇ ਐਵੇਂ ਆਪ ਮੁੜ ਕੇ ਫੇਰ ਬਿਮਾਰ ਹੋ ਕੇ ਬਹੇਂਗੀ।
ਤੇ ਕੀ ਕਰਨਾ ਹੁਣ, ਕਰਨਾ ਤਾਂ ਪੈਣਾ ਹੀ ਹੈ। ਉਹ ਮੁੰਡੇ ਵਿਚਾਰੇ ਨੂੰ ਕਦੀ ਡਾਇਆ ਤੇ ਹੈ ਨਹੀਂ ਉਧਰ, ਉਹਦੇ ਕੀ ਕੀਤਾ ਹੋਣਾ ਕਿ ਨਹੀਂ ਹੋਣਾ।
ਚੱਲ ਕੋਈ ਨਹੀਂ ਕਰ ਲੂਗਾ ਮਾੜਾ ਮੋਟਾ ਤਾਂ ਦੱਸ ਦੇਈ ਨਾ ਉਹਨੂੰ, ਇੰਨਾ ਤੇ ਨਿਆਣਾ ਹੈ ਨਹੀਂ ਆ, ਉਹਨੂੰ ਪਤਾ ਹੀ ਆ ਸਾਰਾ।
ਆ ਨਹੀਂ ਪਤਾ ਤਾਂ ਹੈਗਾ ਹੀ ਆ, ਚੱਲ ਕਦੀ ਉਧਰ ਡਾਇਆ ਹੀ ਨਹੀਂ ਨਾ, ਤਾਂ ਕਹਿਣ ਡਈ।
ਆਹੋ
ਹੂੰ।
ਤੇ ਨਾਲੇ ਉਹਨੂੰ ਕਹਿ ਫਾਰਮ ਫੂਰਮ ਭਰ ਹਾਂ ਕਿਸੇ ਬੰਨੇ, ਕਿਤੇ ਨੌਕਰੀ ਨਾਕਰੀ ਮਿਲ ਜੂਗੀ ਤੇ।
ਤੇ ਫਾਰਮ ਐਵੇਂ ਭਰੇ ਜਾਣੇ, ਪੈਸੇ ਕੋਲ ਹੋਣਗੇ ਫੇਰ ਹੀ ਫਾਰਮ ਭਰੂਗਾ।
ਚੱਲ ਪਤਾ ਪੁਤਾ ਤੇ ਕਰੇ ਫਿਰ, ਕਰ ਹੀ ਲੈਂਦਾ ਬੰਦਾ ਕੋਈ ਇੰਤਜ਼ਾਮ।
ਕੋਈ ਨਹੀਂ ਕਹੂੰਗੀ ਏਦਾਂ ਤੇ ਕਰੂਗਾ ਹੀ, ਉਹ ਕਿਹੜਾ ਨਿਆਣਾ ਵਾ, ਉਹਨੂੰ ਵੀ ਪਤਾ ਹੀ ਹੈ ਘਰ ਦੇ ਹਾਲਾਤ ਕਿੱਦਾਂ ਚੱਲਣ ਡਏ ਆ। ਚਲੋ ਕੋਈ ਨਹੀਂ, ਪੀ ਲਓ ਚਾਹ ਫਿਰ।
ਲੈ ਬਈ ਲੈ, ਪਕੌੜੇ ਕੱਢ ਲਿਆ।
ਆਹੋ, ਪਕੌੜੇ ਕੱਢ ਲਏ ਕਿ ਮੈਂ ਕਿਹਾ ਚੱਲ ਕਰ ਲਈਏ ਚਾਰ ਦਿਨ ਤੁਹਾਡੀ ਸੇਵਾ।
ਲੈ, ਓਹੋ ਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੀਕ ਆ, ਠੀਕ ਆ।
ਕਿਉਂ, ਚੰਗੇ ਨਹੀਂ ਲੱਗੇ ਪਕੌੜੇ?
ਨਹੀਂ, ਚੰਗੇ, ਮਾੜੀ ਚੀਜ਼ ਵਾ?
ਹਾਂ।
ਪਕੌੜੇ ਤੇ ਲੋਕੀ ਪਕੌੜੇ ਪਕੌੜੇ ਪਰੌਣੇ ਅੱਜ ਕੱਲ੍ਹ ਦੀਆਂ ਪਕੌੜੇ ਪਰੌਣੇ ਨਾਰਾਜ਼ ਹੋ ਜਾਂਦੇ ਆ।
ਹਾਂ।
ਹਾਂ।
ਜੇ ਕੁਝ ਹੋਰ ਵੀ ਖਾਣ ਨੂੰ ਦਿਲ ਕਰਦਾ ਤਾਂ ਉਹ ਵੀ ਦੱਸ ਦਿਓ।
ਨਹੀਂ ਨਹੀਂ, ਹੋਰ ਕੀ ਖਾਣਾ, ਫਿਰ ਦੱਸਾਂਗੇ ਬਾਅਦ ਚ, ਹੁਣ ਸੀਰੀਅਸ ਸੀਗੇ।
ਆਹ ਮੈਂ ਚੱਲ ਚਾਰ ਦਿਨ ਆਏ, ਕਰ ਲਈਏ ਸੇਵਾ।
ਹਾਂ।
ਹੈਂ?
ਇਹ ਸੇਵਾ ਫੌਜ 'ਚ ਵੀ ਬੜੀ ਹੁੰਦੀ ਆ।
ਠੀਕ ਆ।
ਹਾਂ, ਫੌਜ 'ਚ ਵੀ ਸੇਵਾ ਕਰਦੇ ਆ, ਪਰ ਖੋਂਦੇ ਜਵਾਈਆਂ ਵਾਂਗੂ, ਕਰਦੇ ਕਸਾਈਆਂ ਵਾਂਗੂ ਹੀ ਆ।
ਹੂੰ।
ਨਾ, ਪੈਸੇ ਕਮਾਉਣੇ ਬੜੇ ਔਖੇ ਉੱਥੇ।
ਠੀਕ ਆ।
ਹਾਂ।
ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਇੱਕ।
ਕਿਹੜੀ?
ਤੁਹਾਡੇ ਨਾਲ ਉਦੋਂ ਫੋਨ ਤੇ ਵੀ ਕੀਤੀ ਸੀ, ਚੇਤਾ ਭੁੱਲ ਭੁੱਲ ਗਿਆ ਹੋਏ ਭਾਵੇਂ ਤੁਹਾਨੂੰ।
ਉਹ ਫਿਰ ਕਿਹੜੀ ਗੱਲ ਆ?
ਗੱਲ ਉਹੀ ਉਦੋਂ ਮੈਂ ਤੁਹਾਡੇ ਨਾਲ ਕੀਤੀ ਸੀ ਮਾੜੀ ਜਿਹੀ, ਪਟਾਸ ਦੀ ਬੁਲਟ ਵੱਲੋਂ ਕਹਿੰਦਾ ਸੀਗਾ।
ਅੱਛਾ।
ਹਾਂ।
ਅੱਛਾ, ਤਾਂ ਹੀ ਪਕੌੜੇ ਖਵਾ ਲੈਣੀ ਮੈਨੂੰ।
ਹਾਂ, ਪਕੌੜੇ ਖਵਾਵਾਂਗੇ ਫੇਰ ਹੀ ਮੰਨਣਾ ਤੁਸੀਂ।
ਹੈਂ, ਠੀਕ ਆ। ਹਾਂ, ਪਕੌੜੇ ਖਾ ਕੇ ਮੰਨਣਾ ਕਿ ਉਹਦਾ ਨਹੀਂ ਮੰਨਦਾ।
ਨਹੀਂ, ਓਦਾਂ ਵੀ ਮੰਨਦੇ ਹੋ।
ਠੀਕ ਆ।
ਹਾਂ।
ਬੋਟ ਤੇ ਲਿਆ ਦੇਣਾ, ਪਰ ਤੈਨੂੰ ਪਤਾ ਇਹਦੀ ਆਦਤਾਂ ਨਹੀਂ ਚੰਗੀਆਂ। ਇਹ ਬਹਿੰਦਾ ਨਹੀਂ। ਪਹਿਲਾਂ ਵੀ ਤੈਨੂੰ ਫੋਨ ਲਿਆਤਾ, ਕਦੀ ਕਿਤੇ ਕਦੀ ਕਿਤੇ, ਸਾਰਾ ਦਿਨ ਫੋਨ ਤੋਂ ਨੀ ਨਿਕਲਦਾ ਇਹ। ਹੈਂ, ਹੁਣ ਬੁਲਟ ਲੈ ਆਂਦਾ ਤੇ ਫਿਰ ਇਹਨੇ ਤੁਰਿਆ ਫਿਰਨਾ ਵਾ। ਤੈਨੂੰ ਪਤਾ ਕਿੰਨੇ ਮਾਹੌਲ ਖਰਾਬ ਆ, ਇਹਨੇ ਘਰ ਨਹੀਂ ਵੜਨਾ।
ਉਹ ਤੇ ਹੈ।
ਹਾਂ।
ਚੱਲ ਕੋਈ ਨਹੀਂ, ਹੁਣ ਨਿਆਣੇ ਫਿਰ ਵੇਖ ਕੇ ਕਹਿੰਦੇ ਹੀ ਆ।
ਨਿਆਣੇ ਤੇ ਵੇਖ ਕੇ ਕਈ ਕੋ ਕਹਿੰਦੇ ਆ। ਹੈਂ, ਨਿਆਣੇ ਤੇ ਕਈ ਕੋ ਕਹਿੰਦੇ ਆ, ਪਰ ਚੰਗੇ ਨਹੀਂ ਨਾ। ਤੈਨੂੰ ਪਤਾ ਲੋਕਾਂ ਦੀ ਅੱਖਾਂ ਗੜੀ ਆ ਜਾਈਦਾ ਵਾ।
ਹਮ,
ਠੀਕ ਆ ਨਾ? ਹਾਂ ਨਾ, ਪਹਿਲਾਂ ਪਿਓ ਨੇ ਫੋਨ ਲਿਆਤਾ ਵਾ ਤੇ ਹੁਣ ਤੂੰ ਜਾਂਦਾ ਵੇਲਾ ਉਹਨੂੰ ਬੁਲਟ ਵੀ ਲਿਆਤਾ ਹੀ। ਹੈਂ, ਲਿਆਉਂ ਤੇ ਮੈਂ ਗੱਡੀ ਵੀ ਲੈ ਕੇ ਦੇਦਾ ਇਹਨੂੰ, ਪਰ ਆਦਤਾਂ ਨਹੀਂ ਨਿਆਣਿਆਂ ਦੀਆਂ ਵਿਗੜ ਜਾਂਦੀਆਂ। ਤੈਨੂੰ ਪਤਾ ਦਿਨੋਂ ਦਿਨ ਨਿਆਣੇ ਵਿਗੜ ਜਾਂਦੇ ਆ। ਥੋੜਾ ਜਿਹਾ ਕੰਟਰੋਲ 'ਚ ਰੱਖੀਏ, ਅੱਖਾਂ ਗਾੜੀ ਲੋਕਾਂ ਦੇ ਨਹੀਂ ਆਈਦਾ, ਜੀਰ ਕੇ ਖਾਈਦਾ ਵਾ। ਜੇ ਰੱਬ ਨੇ ਦਿੱਤਾ ਵਾ ਨਾ ਤੇ ਜੀਰ ਕੇ ਖਾਈਦਾ ਹੋਈਦਾ, ਠੀਕ ਆ ਨਾ?
ਕੋਈ ਗੱਲ ਨਹੀਂ, ਚੀਰ ਕੇ ਖਾਣ ਡੇ, ਅਸੀਂ ਕਿਹੜਾ ਅਸੀਂ ਕਿਹੜਾ ਆਪਣਾ ਡੇ ਆ।
ਆਹੋ।
ਚਲੋ ਫਿਰ ਵੀ ਬੱਚਾ ਵੇਖ ਕੇ ਕਹਿੰਦਾ, ਚਲੋ ਅਸੀਂ ਇਹਦੀ ਨਹੀਂ ਡਿਮਾਂਡ ਪੂਰੀ ਕਰਨੀ ਤੇ ਹੋਰ ਕਿਹਦੀ ਕਰਨੀ ਆ?
ਹੂੰ। ਉਹ ਨਹੀਂ, ਉਹ ਤੇ ਹੈ ਹੀ ਕਰ ਕਮਾਉ ਤਕਲੀਫ ਕਮਾਉਣ ਤੇ ਇਹਦੇ ਵਾਸਤੇ ਹੀ ਆ।
ਇਹਦੇ ਵਾਸਤੇ ਤੇ ਕਮਾਉਣ ਡੇ ਆ। ਆਹੋ।
ਅਸੀਂ ਕਿਹੜਾ ਹੋਰ ਅਸੀਂ ਕਿ ਨਾਲ ਲੈ ਜਾਣਾ ਵਾ, ਇਹਨਾਂ ਵਾਸਤੇ ਡੇ ਕਮਾਉਣ। ਪਰ ਇਹ ਆ ਬੱਚੇ ਦੀਆਂ ਆਦਤਾਂ ਵੀ ਸਹੀ ਹੋਣੀਆਂ ਚਾਹੀਦੀਆਂ ਨਾ, ਵੀ ਚੱਲ ਕਿਤੇ ਨਾ ਜਾਵੇ, ਚੱਲ ਕੋਈ ਨਹੀਂ, ਆਪਣਾ ਜਿਹੜਾ ਕੰਮ ਉਹ ਕਰੇ। ਇਹ ਥੋੜਾ ਕਿ ਦਿੱਤੀ ਲੱਤ ਤੁਰ ਪਏ, ਦਿੱਤੀ ਲੱਤ ਤੁਰ ਪਏ, ਜਿੱਧਰ ਨੂੰ ਜੀ ਕਰਦਾ ਉਧਰ ਨੂੰ।
ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਇੱਥੇ ਕਰ ਲਿਆ ਐਸ਼, ਜਦੋਂ ਬਾਹਰ ਚੱਲ ਗਿਆ ਫਿਰ ਆਪੇ ਜਦੋਂ ਆਪਣੀ ਜ਼ਿੰਮੇਵਾਰੀਆਂ ਪੈ ਗਈਆਂ ਤੇ ਆਪੇ ਫਿਰ ਇਹੋ ਜਿਹੀਆਂ ਤੇ ਆਦਤਾਂ ਹਟ ਜਾਂਦੀਆਂ ਹੁੰਦੀਆਂ ਵਾ।
ਹੂੰ। ਉਹ ਤੇ ਤੇਰੇ ਵਾਲੀ ਗੱਲ ਠੀਕ ਆ, ਪਰ ਚਲੋ ਚੱਲ ਵੇਖਦੇ ਆ, ਫਿਰ ਲਿਆ ਦਿੰਦੇ ਆ ਇਹਨੂੰ ਫਿਰ।
ਆਹੋ। ਮਾਂ ਪਿਓ ਦੇ ਸਿਰ ਤੇ ਹੀ ਐਸ਼ ਕਰਦੇ ਆ ਬੱਚੇ।
ਆਹੋ, ਚੱਲ ਕੋਈ ਨੀ, ਇਹਨੂੰ ਲਿਆ ਦਿੰਦੇ ਆ ਫਿਰ, ਠੀਕ ਹੈ ਨਾ?
ਹਾਂ।
ਤੇ ਪਰ ਇਹਨੂੰ ਇੱਕ ਗੱਲ ਕਹਿਣਾ, ਮੁੜ ਕੇ ਮੈਨੂੰ ਲਾਮੇ ਲੂਮੇ ਨਾ ਦਵੀਂ, ਠੀਕ ਹੈ ਨਾ? ਮੈਨੂੰ ਨਾ ਫੋਨ ਕਰੀ ਵੀ ਵੇਖ ਲੈ ਨੀ ਉਹ ਘਰ ਆਉਂਦਾ ਕਿ ਇੱਥੇ ਉਹ ਵੱਜੇ ਢੀਂਗਾ ਫਲਾਣਾ ਤੇ ਆ ਤੇ ਮੁੜ ਕੇ ਆਪੇ ਚੱਲੀ ਫਿਰ।
ਨਹੀਂ, ਕੋਈ ਗੱਲ।
ਮੈਨੂੰ ਨਾ ਫੋਨ ਕਰ ਕਰ ਦੱਸੀ, ਮੈਂ ਅੱਗੇ ਉੱਥੇ ਬੜਾ ਪਰੇਸ਼ਾਨ ਰਹਿਣਾ ਵਾ, ਠੀਕ ਹੈ ਨਾ?
ਠੀਕ ਆ।
ਆਹੋ, ਡਿਊਟੀ ਬੜੀ ਸਖਤ ਤੁਹਾਡੀ, ਡਿਊਟੀ ਦੇ ਉੱਤੇ ਫੋਨ ਬਾਰ-ਬਾਰ ਨਹੀਂ ਕਰੀਦਾ ਹੋਈਦਾ, ਠੀਕ ਹੈ ਨਾ?
ਤੇ ਇਹਨੂੰ ਹੁਣ ਸਮਝਾ ਦੀ ਤੂੰ ਆਪੇ, ਤੈਨੂੰ ਕਿਹਾ ਪਿਓ ਤੇਰਾ ਤੇ ਗਿਆ ਮੰਨ।
ਕੋਈ ਨੀ, ਸਮਝਾ ਕੇ ਫੇਰ ਹੀ ਕਿਸੇ ਨੂੰ ਲੈ ਕੇ ਦੇਵਾਂਗੇ, ਕੋਈ ਗੱਲ ਨੀ।
ਆਹੋ ਆਹਨੂੰ ਕਿਹਾ ਉਹ ਜਾ ਮੰਨ ਤੇ ਗਿਆ ਵਾ, ਤੈਨੂੰ ਲਿਆ ਦਿੰਦਾ ਵਾ, ਪਰ ਉਹ ਇਹ ਆਂਦਾ ਹੀ ਵੀ ਇਦਾਂ ਕਰਨਾ ਹੀ ਚੁੱਪ ਕਰਕੇ ਘਰੇ ਬਹਿਣਾ, ਠੀਕ ਹੈ ਨਾ?
ਠੀਕ ਠੀਕ।
ਆਹੋ, ਚੱਲ ਕੋਈ ਨਹੀਂ, ਵੇਖ ਲੈਂਦੇ ਆ ਫਿਰ ਆਉਂਦੇ।
ਚੱਲ ਖਾਓ ਤੁਸੀਂ।
ਹੈਂ, ਪਕੌੜੇ ਖਾਣ ਡਿਆ ਵਾਂ, ਤੂੰ ਤੇ ਡਿਮਾਂਡ ਹੀ ਬੜੀ ਕਰਤੀ ਆ ਤੇ ਪਕੌੜੇ ਹੁਣ ਉੱਥੇ ਰੁਕ ਗਏ ਮੇਰੇ।
ਹਾਂ,
ਆਹੋ, ਕੋਈ ਕੋ ਨੀ ਗਾ।
ਕੋਈ ਨੀ। ਤੁਸੀਂ ਵੀ ਆਣ ਕੇ ਚਲਾਉਣਾ ਵਾ, ਤੁਸੀਂ ਕਿਹੜਾ ਨਹੀਂ ਚਲਾਉਣਾ?
ਆਹੋ ਆ, ਮੈਂ ਹੁਣ ਬੁੱਢੇ ਵਾਲੇ ਬੁਲਟ ਹੀ ਚਲਾਉਣਾ ਆ ਕੇ।
ਹਾਂ, ਤੇ ਬੁੱਢੇ ਚਲਾਉਂਦੇ ਨਹੀਂਗੇ?
ਹੂੰ, ਆ ਚਲਾਉਂਦੇ ਆ, ਤੇਰੇ ਦੱਸਦਾ ਵੀ ਜਿਹੜੇ ਚੰਗੀ ਭਲੀ ਲੱਤਾਂ ਨੇ ਤੋੜ ਤਾੜ ਕੇ ਬਵੇ ਆਰਾਮ ਨਾਲ ਵੀ, ਠੀਕ ਆ।
ਜੇ ਤੁਹਾਡੀਆਂ ਟੁੱਟਣਗੀਆਂ ਨਾਲ ਮੇਰੀਆਂ ਵੀ ਟੁੱਟਣਗੀਆਂ।
ਹੂੰ, ਨਹੀਂ ਤੂੰ ਕਿਹੜਾ ਮਗਰ ਬਹਿਣਾ ਵਾ। ਹੂੰ ਹੂੰ
ਅੱਛਾ, ਤੁਹਾਨੂੰ ਇਕੱਲੇ ਨੂੰ ਲੈ ਕੇ ਦੇਣਾ ਫਿਰ?
ਹੂੰ ਤੂੰ ਮੁੰਡਾ ਤੇਰਾ ਲੱਗਣ ਦਊ ਤਾਂ ਤਾਂ ਹੀ ਆ ਨਾ, ਘਰ ਰੱਖੋ ਦਾ ਤਾਂ ਹੀ ਆ ਨਾ।
ਮੈਂ ਵੀ ਮਗਰ ਬਹਿ ਇਕੱਠੇ ਜਾਇਆ ਕਰਾਂਗੇ। ਹਾਂ।
ਨਾ ਮੈਂ ਚੱਲਾਂ, ਮੈਨੂੰ ਕੰਮ ਆ।
ਚੱਲ ਕੋਈ
ਹਾਂ, ਚੱਲ ਕੋਈ ਨਹੀਂ, ਕਰ ਲੈਨੇ ਫਿਰ ਸਲਾਹ ਤੇ ਲਿਆ ਦਿੰਦੇ ਉਹਨੂੰ ਚੰਗਾ।
ਚੱਲ ਕੋਈ ਗੱਲ ਨਹੀਂ। ਠੀਕ ਆ, ਠੀਕ ਆ।
ਆਹ ਚੱਲ ਕੋਈ ਨਹੀਂ, ਹੋਰ ਹੋਰ ਤੇ ਨਹੀਂ ਕੋਈ ਡਿਮਾਂਡ ਡਮੂਡ ਹੈਗੀ?
ਹਾਂ, ਬਸ ਵਧੀਆ ਸਭ। ਹੋਰ ਤਾਂ ਨਹੀਂ ਕੋਈ ਵੀ, ਵੇਖੀ ਜਾਊਗੀ ਫਿਰ, ਇਹ ਤੇ ਪਹਿਲਾਂ ਪੂਰੀ ਕਰੋ ਤੁਸੀਂ।
ਚੱਲ ਠੀਕ ਆ, ਕਰ ਦਿੰਦੇ ਆ, ਠੀਕ ਆ ਨਾ?
ਹੂੰ।
ਹਾਂ, ਚੱਲ ਠੀਕ ਆ। ਹੋਰ
ਰਣਬੀਰ ਪਤਾ ਨਹੀਂ ਕਿੱਧਰ ਚਲ ਗਿਆ। ਰਣਬੀਰ, ਰਣਬੀਰ,
ਹਾਂਜੀ ਅੰਮੀ।
ਕੀ ਕਰਨ ਡਿਆ ਅੰਦਰ?
ਕੋਹ ਨਹੀਂ, ਲੰਮੇ ਪਿਆ ਮੈਂ, ਵੇਲੇ ਨੇ ਕਰਨਾ ਅੰਦਰ।
ਅੱਛਾ ਚੱਲ ਠੀਕ ਹੈ, ਤੇ ਮੈਂ ਚੱਲੀ ਰਾਜਦੀਪ ਘਰ।
ਮੰਮੀ, ਰੋਜ਼ ਦਿਹਾੜੀ ਰਾਤ ਦੀ ਘਰ ਕੀ ਆ?
ਓਦਾਂ ਹੀ ਉਹਦੀ ਮੰਮੀ ਕੱਲੀ ਹੁੰਦੀ ਤੇ ਉਹ ਕਹਿੰਦੀ ਚੱਲ ਮੇਰੇ ਲਾਗੇ ਆ ਜਾਇਆ ਕਰ।
ਓਏ, ਏਡੀ ਵੀ ਕਿਹੜੀ ਗੱਲ ਜਿਹੜਾ ਰੋਜ਼ ਸੱਦ ਲੈਂਦੀ ਉਹਦੀ ਮੰਮੀ?
ਚੱਲ ਬਹੁ ਸੋ ਕੋਈ ਸੌ ਸਲਾਹ ਹੁੰਦੀ ਆ, ਕੋਈ ਅੰਦਰੋਂ ਅੰਦਰੀ ਕਰ ਲਈਦੀ ਗੱਲਬਾਤ।
ਸਲਾਹ ਕਾਦੀ ਆ? ਜੋ ਐਵੇਂ ਉਹਨੇ ਪੈਸੇ ਲਏ ਆ ਤੇ ਉਹ ਆਂਦੇ ਤੁਸੀਂ ਗੁਲਾਮ ਹੀ ਬਣ ਕੇ ਬਹਿ ਗਏ ਜੀ ਉਹਨਾਂ ਦੇ।
ਨਹੀਂ, ਗੁਲਾਮੀ ਵਾਲੀ ਕਿਹੜੀ ਗੱਲ ਹੈ, ਸਾਡੀ ਲੋੜ ਪੂਰੀ ਕੀਤੀ ਉਹਨਾਂ ਨੇ।
ਉਹ ਯਾਰ, ਮੈਂ ਮੰਨਦਾ ਵਾਂ ਲੋੜ ਤੇ ਪੂਰੀ ਕੀਤੀ ਆ, ਪਰ ਇੰਨਾ ਜਲੀਲ ਕਰਦੇ ਬੰਦੇ ਨੂੰ ਲੋਕੀ।
ਕਿਤੇ ਨਹੀਂ ਜਲੀਲ ਕਰਦੇ।
ਆਹੋ, ਤੇ ਉਹ ਤੇ ਕਈ ਰੋਜ਼ ਦਿਹਾੜੀ ਕਦੇ ਕਦੇ ਹੀ ਹੋਇਆ ਬੰਦਾ ਚੱਲ ਜੇ।
ਉਹ ਕੋਈ ਨਹੀਂ, ਓਦਾਂ ਹੀ ਉਹ ਕੱਲੀ ਹੁੰਦੀ, ਤੈਨੂੰ ਦੱਸਿਆ ਤਾਂ ਹੈਗਾ ਵਾ।
ਹੂੰ।
ਤੇ ਉਹ ਕਹਿੰਦੀ ਚੱਲ ਦਸ ਮਿੰਟ ਮੇਰੇ ਲਾਗੇ ਆ ਜਾਇਆ ਕਰ।
ਠੀਕ ਆ।
ਤੇ ਮੈਂ ਜਾਵਾਂ ਫਿਰ ਉਧਰ?
ਜਾਓ ਹੋ ਆਓ, ਫਿਰ ਟਾਈਮ ਨਾਲ ਆ ਜਿਓ ਛੇਤੀ, ਐਵੇਂ ਬੈਠੇ ਨਾ ਰਿਓ।
ਆਹੋ ਚੱਲ, ਨਹੀਂ ਨਹੀਂ, ਬੈਠੇ ਨਹੀਂ ਰਹਿੰਦੀ।
ਹਾਂ।
ਚੱਲ ਕੋਈ ਨਹੀਂ, ਆ ਜਾਂਦੀ।
ਪਤਾ ਨਹੀਂ ਯਾਰ, ਮੈਨੂੰ ਮੰਮੀ ਦੱਸਦੀ ਨਹੀਂ ਆ, ਕੋਈ ਨਾ ਕੋਈ ਤੇ ਗੱਲ ਹੈਗੀ ਆ। ਨਹੀਂ ਤੇ ਰੋਜ਼ ਦਿਹਾੜੀ ਕਿਹੜਾ ਕੰਮ ਕੋਈ ਹੁੰਦਾ? ਅੱਗੇ ਤੇ ਕਦੇ ਗਿਆ ਨਹੀਂ, ਨਾ ਕਦੇ ਗਏ। ਕੋਈ ਨਾ ਕੋਈ ਤੇ ਗੱਲ ਹੈਗੀ ਆ ਜਿਹੜਾ ਮੈਨੂੰ ਦੱਸਦੇ ਨਹੀਂ। ਸੱਚੀ ਆ।
ਦੀਦੀ, ਦੀਦੀ,
ਹਾਂ, ਆਇਆ ਸੁਮਨ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਸੋਮਨ, ਠੀਕ ਠਾਕ ਆ?
ਹਾਂਜੀ, ਵਧੀਆ ਭਾਜੀ।
ਚਲੋ ਠੀਕ, ਹੋਰ ਕੀ ਬਣਦਾ ਫਿਰ?
ਕੁਛ ਨਹੀਂ, ਵਿਹਲੇ ਹੀ। ਤੁਸੀਂ ਕਿਦੋਂ ਦੇ ਆਏ ਜੇ?
ਹਾਂ, ਮੈਨੂੰ ਹੋ ਗਿਆ ਦੋ ਕੁ ਦਿਨ ਆਏ ਨੂੰ।
ਠੀਕ ਜੇ।
ਹਾਂ।
ਦੀਦੀ ਕਿੱਥੇ ਗਏ?
ਦੀਦੀ ਅੰਦਰ ਨਹਾਉਣ ਡਏ ਆ।
ਠੀਕ ਜੇ।
ਹਾਂ, ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ, ਵਧੀਆ ਜੀ।
ਹਾਂ, ਕਾਕੇ ਦੀ ਸੁਣਾ, ਵੀਰ ਦੀ ਸੁਣਾ, ਠੀਕ ਠਾਕ ਆ?
ਹਾਂਜੀ, ਉਹ ਵੀ ਠੀਕ ਜੇ।
ਜਾਂਦਾ ਸਕੂਲ?
ਹਾਂਜੀ, ਜਾਂਦਾ ਜੇ।
ਠੀਕ ਆ, ਠੀਕ ਪੜ੍ਹਾਈ ਹੋਣ ਡਈ ਉਹਦੀ?
ਹਾਂਜੀ, ਪੜ੍ਹਾਈ ਠੀਕ ਹੋਈ ਜਾਂਦੀ।
ਅੱਛਾ ਅੱਛਾ, ਚਲੋ ਵਧੀਆ ਵਾ। ਹੋਰ?
ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ, ਬਸ ਠੀਕ ਠਾਕ ਆ, ਬੜਾ ਵਧੀਆ ਆਪਣਾ ਵੀ। ਠੀਕ ਠਾਕ ਜਿਹੜਾ ਟਾਈਮ ਪਾਸ ਹੋਣ ਡਿਆ।
ਅੱਛਾ। ਹਾਂ, ਚਲੋ ਵਧੀਆ, ਟਾਈਮ ਪਾਸ ਹੋਈ ਜਾਏ, ਹੋਰ ਕੀ ਚਾਹੀਦਾ।
ਹਾਂ, ਚਲੋ ਠੀਕ ਠਾਕ ਆ, ਵਧੀਆ।
ਹਾਂਜੀ।
ਸੁਜਿੰਦਰ, ਸੁਜਿੰਦਰ।
ਹਾਂਜੀ ਹਾਂਜੀ।
ਹਾਂ, ਅਹ ਸੁਮਨ ਆਈ ਆ।
ਆਵਾਜ਼ਾਂ ਮਾਰੀ ਜਾਣ ਦੇ, ਨਹਾ ਤੇ ਲੈਣ ਦੋ ਚੰਗੀ ਤਰ੍ਹਾਂ।
ਲੈ ਲੈ ਲਓ, ਮੈਂ ਸੁਮਨ ਆਈ, ਚੱਲ ਮੈਂ ਤਾਂ ਡਿਆ ਆਵਾਜ਼ਾਂ ਮਾਰਨ।
ਸੁਮਨ ਕੋਈ ਨੀ, ਸੁਮਨ ਕਿਹੜੀ ਪਹਿਲੀ ਵਾਰੀ ਆਈ ਆ।
ਆਹ ਚੱਲ ਤਾਂ ਸਹੀ, ਮੈਂ ਕਿਹਾ ਆਵਾਜ਼ਾਂ ਡਈ ਮਾਰਨ।
ਹੋਰ ਸੁਮਨ, ਠੀਕ ਠਾਕ?
ਹਾਂਜੀ, ਠੀਕ ਜੇ।
ਠੀਕ ਆ।
ਹੂੰ।
ਚੱਲ ਜਾਓ ਫਿਰ ਧੀਏ, ਕਰ ਲਓ ਆਰਾਮ ਤੇ ਮੈਂ ਕੋਈ ਗੱਲ ਕਰ ਲਾਂ ਸੁਮਨ ਨਾਲ।
ਹਾਂ। ਆ ਚੱਲ ਤੁਸੀਂ ਕਰ ਲਓ ਗੱਲਾਂ ਤੁਸੀਂ, ਫਿਰ ਮੈਂ ਪਹਿਲਾਂ ਅੰਦਰ ਹੈਂ। ਚੱਲ ਠੀਕ ਆ।
ਹੋਰ ਸੁਮਨ, ਬਣ ਗਈ ਫਿਰ ਸਲਾਹ?
ਦੀਦੀ, ਸਲਾਹ ਕਾਹਦੀ ਬਣਨੀ ਆ, ਤੁਹਾਨੂੰ ਪਤਾ ਹੀ ਹੈ ਪੈਸੇ ਤੁਹਾਡੇ ਕੋਲ ਦਿੱਤੇ ਨਹੀਂ ਜਾਣੇ। ਤੇ ਮੈਂ ਬੜਾ ਸੋਚਿਆ ਸਮਝਿਆ, ਮੈਂ ਚੱਲ ਕੰਮ ਹੀ ਕਰ ਦਿੰਦੀ ਆ ਤੇ ਉਹ ਪੈਸੇ ਕਟਾ ਦੂਗੀ ਫਿਰ।
ਠੀਕ ਆ।
ਹਾਂਜੀ।
ਚੱਲ ਚੰਗਾ ਕੀਤਾ ਫਿਰ, ਨਾਲੇ ਹੁਣ ਭਾਜੀ ਤੇਰੇ ਵੀ ਆਏ ਸੀ ਤੇ ਮੇਰਾ ਵੀ ਕੰਮ ਵਧਿਆ ਸੀਗਾ। ਚੱਲ ਚੰਗਾ ਕੀਤਾ ਫਿਰ ਤੂੰ ਸਲਾਹ ਬਣਾ ਲਈ ਤੇ ਵਧੀਆ ਗੱਲ ਆ।
ਆਹ ਦੀਦੀ, ਕੰਮ ਤੇ ਹੁੰਦਾ ਨਹੀਂ ਮੇਥੋਂ, ਆਪਣਾ ਨਹੀਂ ਹੁੰਦਾ, ਪਰ ਹੁਣ ਤੁਹਾਨੂੰ ਕੀ ਦੱਸਾਂ ਵੀ ਹੁਣ ਕਰਨਾ ਤੇ ਪੈਣਾ ਹੀ ਆ।
ਠੀਕ।
ਹਾਂਜੀ, ਤੇ ਦੱਸ ਦਿਓ ਕਿਹੜਾ ਕੰਮ ਕਰਨਾ, ਫਿਰ ਮੈਂ ਕਰ ਦਿੰਦੀ ਕੋਈ ਨੀ।
ਕੰਮ ਤੂੰ ਪਹਿਲੋਂ ਝਾੜੂ ਵੀ ਲਾਉਣ ਵਾਲਾ ਪਿਆ ਮੇਰਾ, ਪੋਚੇ ਵੀ, ਤੇ ਤੂੰ ਇਹ ਕੰਮ ਕਰ ਲਾ ਤੇ ਕੱਪੜੇ ਆ ਥੋੜੇ ਜਿਹੇ ਹੱਥ ਨਾਲ ਧੋਣ ਵਾਲੇ, ਉਹ ਧੋ ਦੇ ਪਹਿਲੋਂ।
ਦੀਦੀ, ਇੰਨਾ ਕੰਮ ਤੇ ਨਹੀਂ ਮੇਥੋਂ ਹੋਣਾ ਹੈਗਾ।
ਨਹੀਂ ਸੁਮਨ, ਹੁਣ ਇੰਨਾ ਤੇ ਕਰਨਾ ਹੀ ਪੈਣਾ ਤੈਨੂੰ। ਦੋ ਤੇ ਕੰਮ ਵਾ, ਝਾੜੂ ਤੇ ਪੋਚੇ ਤੇ ਇੱਕ ਬਸ ਕੱਪੜੇ ਹੀ ਆ।
ਆਹੋ ਤੇ ਦੀਦੀ, ਇਹ ਥੋੜਾ ਥੋੜੀ ਹੁੰਦਾ, ਮੈਥੋਂ ਤਾਂ ਹੁੰਦਾ ਹੀ ਨਹੀਂ ਹੈ, ਮੈਂ ਤੇ ਠੀਕ ਨਹੀਂ ਰਹਿੰਦੀ, ਤੁਹਾਡੇ ਸਾਹਮਣੇ ਹੀ ਹੈ।
ਚੱਲ ਹੁਣ ਮੇਰੀ ਭੈਣ ਜਿੱਦਾਂ ਮਰਜ਼ੀ ਕਰ ਤੇ ਕਰਨਾ ਤੇ ਪੈਣਾ ਹੀ ਆ ਤੈਨੂੰ।
ਚਲੋ ਕੋਈ ਨੀ, ਚਲ ਦੇ ਦਿਓ ਕੱਪੜੇ ਪਹਿਲਾਂ, ਫਿਰ ਮੈਂ ਕੱਪੜੇ ਧੋ ਦਿੰਦੀ ਹਾਂ ਤੇ ਬਾਅਦ ਚ ਫਿਰ ਮੈਂ ਝਾੜੂ ਲਾ ਦਿੰਦੀ ਹਾਂ।
ਹਾਂ ਠੀਕ ਆ, ਕੋਈ ਨੀ ਮੈਂ ਲਿਆ ਦਿੰਨੀ ਆ। ਹੱਥ ਨਾ ਧੋਵੀਂ ਫਿਰ, ਠੀਕ ਆ? ਲੈ ਸੁਮਨ, ਆਹ ਧੋ ਦੇ। ਪਹਿਲਾਂ ਇਹ ਧੋ ਹਾਂ ਤੇ ਫਿਰ ਤੈਨੂੰ ਮੈਂ ਦੱਸਦੀ ਪੋਚੇ ਝਾੜੂ ਬਾਅਦ ਚ ਲਾਵੀਂ।
ਠੀਕ।
ਸੁਮਨ, ਹੱਥ ਨਾ ਧੋ, ਮਸ਼ੀਨ 'ਚ ਧੋਣੇ ਹੁੰਦੇ ਤੇ ਮੈਂ ਆਪ ਧੋ ਲੈਣੇ ਸੀਗੇ।
ਹਾਂਜੀ ਦੀਦੀ। ਹੱਥ ਨਾ ਧੋਣੇ?
ਆਵੇ ਪਿਆ ਟੱਬ ਦੇ ਵਿੱਚ ਪਾ ਸਰਫ ਤੇ ਹੱਥ ਨਾ ਧੋ।
ਚਲੋ ਦੀਦੀ।
ਮੰਮੀ ਬੜੇ ਚਿਰ ਦੀ ਗਈ ਰਾਤ ਦੀ ਘਰ ਨਾ, ਅੱਜ ਸਫਾਈ ਕਰਕੇ ਗਏ ਘਰ, ਪਤਾ ਨਹੀਂ ਕੀ ਕੰਮ ਕਰਨ ਗਏ। ਐਦਾਂ ਕਰਦਾ ਵਾਂ, ਜਿੰਨਾ ਤੱਕ ਨਹੀਂ ਨਾ ਆਉਂਦੇ ਉਹਨਾਂ ਤੱਕ ਮੈਂ ਹੀ ਝਾੜੂ ਝੂੜੂ ਲਾ ਦਿੰਦਾ, ਮਾੜਾ ਮੋਟਾ ਜਿੰਨਾ ਕੁ ਹੁੰਦਾ ਵਾ ਕਰ ਦਿੰਦਾ। ਨਾਲੇ ਆਉਂਦਿਆਂ ਨੂੰ ਮੰਮੀ ਵੇਖ ਕੇ ਖੁਸ਼ ਹੋ ਜੂਗੀ ਕਿ ਮੁੰਡੇ ਮੇਰੇ ਨੇ ਸਫਾਈ ਕਰਤੀ ਹੈ। ਚੱਲ ਕਰ ਹੀ ਦੇਣੇ ਥੋੜੀ ਜੀ।
ਦੀਦੀ, ਕੱਪੜੇ ਧੋਤੇ ਜੇ?
ਹਾਂਜੀ। ਚੱਲ ਚੰਗਾ ਹੋਇਆ ਧੋ ਦਿੱਤੇ ਆ।
ਹਾਂਜੀ।
ਚੱਲ ਫਿਰ ਆ ਝਾੜੂ ਪਿਆ ਹੀ ਬਾਹਰ ਤੇ ਫੜ ਕੇ ਝਾੜੂ ਮਾਰ ਦੇ, ਫਿਰ ਪੋਚੇ ਬਾਅਦ ਚ ਲਾ ਦੀ।
ਇਹ ਕੀ ਚੱਕਰ ਆ ਬਾਈ? ਸੁਮਨ ਝਾੜੂ ਲਾਉਣ ਡਈ ਹੈ। ਸੁਖਜਿੰਦਰ, ਇਹ ਸੁਖਜਿੰਦਰ, ਥੋੜਾ ਆ, ਮੇਰੀ ਗੱਲ ਸੁਣ।
ਹਾਂਜੀ। ਹਾਂਜੀ, ਆਵਾਜ਼ਾਂ ਮਾਰਨ ਡੇ ਹੋ?
ਵਾਜਾ ਜਿਹੜਾ ਆਇਆ ਬੈ ਇੱਥੇ ਮੇਰੇ ਲਾਗੇ ਆ ਕੀ ਮੈਂ ਵੇਖਣ ਡਿਆ।
ਕੀ ਕੀ ਵੇਖਣ ਡੇ ਜੇ?
ਆ ਆ ਸੁਮਨ ਝਾੜੂ ਲਾਉਂਦੀ ਆ।
ਆਹੋ, ਤੇ ਫਿਰ ਕੀ ਹੋ ਗਿਆ ਲਾਉਣ ਡਈ ਤੇ?
ਆ ਫਿਰ ਕੀ ਹੋਇਆ ਲਾਉਂਦੀ ਆ? ਆ ਚੰਗੇ ਲੱਗੀਦਾ ਵਾ ਹੈਂ?
ਚੱਲ ਕੀ ਹੋ ਗਿਆ ਵਾ ਲਾਉਣ ਡਈ ਤੇ? ਉਹ ਕਹਿਣ ਡਈ ਚੱਲ ਦੀਦੀ ਤੂੰ ਕੱਲੀ ਆਂ ਤੇ ਲਿਆ ਮੈਂ ਤੇਰੇ ਲਾਗੋਂ ਕਰਾ ਦਿੰਨੀ ਆ।
ਲੈ ਕੱਲੀ ਆ ਤੇ ਤੇਰੇ ਲਾਗੇ ਕਰਾ ਦੇਣੀ ਆ ਦੀਦੀ, ਤੂੰ ਆਖਿਆ ਉਹ ਉਹਨੂੰ ਤਾਂ ਫੇਰ ਹੀ ਡਿੱਗੀ ਲਾਉਣਾ।
ਨਹੀਂ, ਮੈਂ ਤਾਂ ਨਹੀਂ ਆਖਿਆ, ਉਦਾਂ ਹੀ ਆਂਦੀ ਚੱਲ ਕੱਲੀ ਆ ਤੇ ਲਿਆ ਦੀਦੀ ਕਰਾ ਦੇਣੀ ਤੇਰੇ ਲਾਗੋਂ।
ਉਹ ਐਵੇਂ ਨਹੀਂ ਚੰਗੀ ਨਹੀਂ ਲੱਗੀਦਾ, ਐਵੇਂ ਮਾੜੀ ਜਿਹੀ ਕੋਈ ਭੈਣ ਭਰਾ ਆ ਜਾਂਦਾ ਲਾਗੇ ਬਹਿ ਜਾਂਦਾ ਵਾ ਤੇ ਉਹੀ ਗੱਲ ਸਗੋਂ ਹੈਂ, ਉਹ ਵਿਚਾਰੀ ਉਦਾਂ ਆਈ ਹੋਣੀ ਆ ਤੇ ਤੂੰ ਉਹਨੂੰ ਨਹੀਂ ਲਿਆ ਕਰ ਲਾਗੇ ਮਾਰਦੇ ਝਾੜੂ ਮੇਰੇ, ਬੁਰੇ ਲੱਗੀਦਾ ਵਾ। ਕੋਈ ਭੈਣ ਭਰਾ ਆਉਂਦਾ ਵਾ ਤੇ ਤੁਸੀਂ ਉਹਨੂੰ ਫੜਾ ਕੇ ਝਾੜੂ ਤੇ ਬਸ ਡਈ ਆ ਮਰਾਉਣ ਉਹਦੇ ਕੋਲ, ਚੰਗੇ ਨਹੀਂ ਲੱਗੀਦਾ ਏਦਾਂ, ਠੀਕ ਆ ਨਾ?
ਚੱਲ ਕੋਈ ਨਹੀਂ ਹੋ ਗਿਆ। ਉਹ ਚੱਲ ਯਾਰ ਕੋਈ ਨਹੀਂ ਹੋ ਗਿਆ, ਫਿਰ ਕੀ ਹੋ ਗਿਆ, ਝਾੜੂ ਲਾ ਦਿੱਤਾ ਵਾ ਉਹਨੇ, ਕੀ ਹੋ ਗਿਆ ਵਾ?
ਆਹੋ। ਆਹ ਫੇਰ ਕੀ ਹੋ ਗਿਆ ਵਾ? ਮੈਨੂੰ ਨਹੀਂ ਤੈਨੂੰ ਗੱਲਾਂ ਚੰਗੀਆਂ ਲੱਗਦੀਆਂ, ਠੀਕ ਹੈ ਨਾ? ਕੋਈ ਭੈਣ ਭਰਾ ਦੀ ਇੱਜ਼ਤ ਕਰਿਆ ਕਰੋ ਘਰ ਆਉਂਦਾ ਹੁੰਦਾ ਤੇ। ਐਵੇਂ ਉਹੀ ਮੈਂ ਤਾਂ ਉਦੋਂ ਦਾ ਵੇਖਣ ਡਿਆ ਵਾ ਜਾਂ ਕਿ ਹੋਈ ਜਾਣ ਡਿਆ ਘਰ ਦੇ ਵਿੱਚ।
ਕੋਈ ਨਹੀਂ ਹੋ ਗਿਆ, ਕੋਈ ਗੱਲ ਨਹੀਂ। ਉਹ ਆਈ ਸੀ, ਕਹਿੰਦੀ ਚੱਲ ਲਿਆ ਦੀਦੀ ਕੱਲੀ ਆ ਤੇ ਮੈਂ ਕਰਾ ਦਿੰਨੀ ਤੇਰੇ ਲਾਗੋਂ। ਮੈਂ ਕਿਹਾ ਚੱਲ ਲਾ ਦੇ ਝਾੜੂ ਸੁਮਨ ਤੂੰ।
ਹਾਂ, ਲਾ ਦੇ ਸੋਮਣ ਝਾੜੂ।
ਚੱਲ ਤੁਸੀਂ ਨਾ ਸਾਡੀ ਜਨਾਨੀਆਂ ਦੇ ਵਿੱਚ ਆਇਆ ਕਰੋ ਬਹੁਤੇ।
ਜਨਾਨੀ ਦੇ ਵਿੱਚ ਕਿਉਂ ਨਾ ਆਇਆ ਕਰੋ?
ਆਹੋ।
ਚੱਲ ਜਨਾਨੀ ਦੇ ਵਿੱਚ ਗੱਲ ਕੋਈ ਹੁੰਦੀ ਆ ਫੇਰ ਹੀ ਆ, ਜਨਾਨੀ ਦੇ ਵਿੱਚ ਆਉਣਾ ਪੈਂਦਾ ਵਾ। ਜਦੋਂ ਇਹੋ ਜਿਹਾ ਕੋਈ ਵੇਖੀ ਆ ਲਾਗੇ ਕੋਈ ਭੈਣ ਭਰਾ ਹੋਵੇ ਤੇ ਉਹਨੂੰ ਫੜਾਤਾ ਝਾੜੂ ਫੜਾਉਣ ਵਾਸਤੇ, ਠੀਕ ਹੈ ਨਾ? ਹਾਂ, ਸਮਝ ਸੋਚ ਨਾਲ ਗੱਲ ਕਰਿਆ ਕਰੋ ਜਿਹੜੀ ਵੀ ਕਰਨੀ ਹੁੰਦੀ ਆ ਤੇ ਆਪਣਾ ਧਿਆਨ ਰੱਖਿਆ ਕਰੋ ਕੋਈ ਭੈਣ ਭਰਾ ਹੁੰਦਾ ਤੇ, ਠੀਕ ਹੈ ਨਾ?
ਕੋਈ ਗੱਲ ਨਹੀਂ। ਕੋਈ ਨਹੀਂ, ਚਲੋ ਠੀਕ ਆ, ਮੈਂ ਰੋਟੀ ਲਿਆਉਣੀ ਤੁਹਾਡੇ ਲਈ।
ਹਾਂ, ਜਾ ਲਿਆ, ਭੁੱਖ ਲੱਗੀ ਆ ਮੈਨੂੰ।
ਠੀਕ ਆ।
ਹਾਂ, ਆ ਗੱਲ ਸੁਣ ਸੱਚ, ਉਹ ਮੈਂ ਮਿਸਤਰੀਆਂ ਨੂੰ ਕਹਿ ਦਿੱਤਾ ਈ ਉਹ ਵਾਲਪੇਪਰ ਵਾਲੇ, ਉਹ ਮੈਂ ਡਰਾਇੰਗ ਰੂਮ ਖਰਾਬ ਆ ਤੇ ਸਲਾਬ ਦੀ ਬੜੀ ਪੈਂਦੀ ਆ, ਤੇ ਮੈਂ ਚੱਲ ਉੱਥੇ ਵਾਲਪੇਪਰ ਲਾ ਦਈਏ।
ਹਾਂ, ਦੱਸੋ। ਕਿਹੜੇ ਮਿਸਤਰੀ? ਅੱਛਾ। ਤੁਸੀਂ ਤੇ ਮੇਰੇ ਨਾਲ ਨਾਂ ਹੀ ਨਹੀਂ ਲਿਆ।
ਉਹ ਚੱਲ ਨਾ ਕੀ ਲੈਣਾ ਸੀ, ਮੈਂ ਕਿਹਾ ਚੱਲ ਮੇਰੀ ਸਲਾਹ ਬਣ ਗਈ ਮੇਰੀ ਤੇ ਮੈਂ ਚੱਲ ਲਾਈ ਦੀ ਜੀ ਉੱਥੇ ਵਾਲਪੇਪਰ ਸੋਹਣਾ ਲੱਗਦਾ ਵਾ।
ਹੂੰ। ਅੱਛਾ। ਆਹੋ ਚਲੋ, ਹੋਈ ਬੜੀ ਕੰਧ ਖਰਾਬ ਜੀ।
ਆਹੋ, ਐਵੇਂ ਸਲਾਬ ਜੀ ਪਈ ਆ ਨਹੀਂ ਤੇ ਮੈਂ ਚੱਲ ਲਾ ਦੀ ਉੱਥੇ ਵਾਲਪੇਪਰ, ਠੀਕ ਆ?
ਹੂੰ। ਠੀਕ ਆ।
ਹਾਂ, ਤੇ ਚੱਲ ਉਹਨਾਂ ਆਉਣਾ ਹੀ ਆ ਤੇ ਸਵੇਰੇ ਤੇ ਟਾਈਮ ਨਾਲ ਉੱਠ ਜੀ ਤੇ ਜਿਹੜਾ ਕੰਮ ਕੁਮ ਕਰਨਾ ਆਪਣਾ ਟਾਈਮ ਨਾਲ ਕਰ ਲਈ, ਠੀਕ ਆ?
ਠੀਕ। ਕੋਈ ਗੱਲ ਨਹੀਂ, ਕਰ ਲਾਂਗੀ।
ਆਹੋ, ਚੱਲ ਫਿਰ ਠੀਕ ਹੈ, ਜਾ ਲਿਆ ਫਿਰ ਰੋਟੀ।
ਚਲੋ ਠੀਕ।